ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera. ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਇਸ ਦੇ ਵਿੱਚ ਕਾਂਗਰਸ ਦੇ ਵੱਡੇ ਲੀਡਰ ਸ਼ਾਮਲ ਸੀ, MP Ravneet Bittu, ਭਾਰਤ ਭੂਸ਼ਣ ਆਸ਼ੂ ਤੇ ਹੋਰ ਵੀ ਜਿੰਨੇ ਤਮਾਮ ਡਿਸਟ੍ਰਿਕਟ ਲੈਵਲ ਲੀਡਰਸ਼ਿਪ ਸੀ, ਸਾਰੀ ਉਸ ਹੋਟਲ ਦੇ ਵਿੱਚ ਮੌਜੂਦ ਸੀ। ਇੱਕ ਮੀਟਿੰਗ ਚੱਲ ਰਹੀ ਸੀ, ਚਰਚਾ ਚੱਲ ਰਹੀ ਸੀ, ਗੱਲਬਾਤ ਚੱਲ ਰਹੀ ਸੀ। ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਸੀ ਛੱਬੀ ਫਰਵਰੀ ਨੂੰ ravneet singh bittu ਹੋਰਾਂ ਦੇ ਵੱਲੋਂ, ਭਾਰਤ ਭੂਸ਼ਣ ਆਸ਼ੂ ਵੀ ਮੌਜੂਦ ਸੀ। ਨਗਰ ਨਿਗਮ ਲੁਧਿਆਣਾ ਦੇ ਦਫ਼ਤਰ ਨੂੰ ਤਾਲਾ ਮਾਰਿਆ ਗਿਆ ਸੀ ਔਰ ਸ਼ਹਿਰ ਦੇ ਵਿੱਚ ਗੰਦਗੀ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੋਇਆ ਸੀ, ਜਿਸ ਤੋਂ ਬਾਅਦ ਬੀਤੇ ਕੱਲ ਯਾਨੀ ਕਿ ਉਨੱਤੀ ਫਰਵਰੀ ਨੂੰ ਬਾਏ ਨੇਮ ਇਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰੀ ਕੰਮਾਂ ਦੇ ਵਿੱਚ ਵਿਘਨ ਪਾਉਣ ਦਾ ਵਿੱਚ ਵੇਰਵਾ ਦਿੱਤਾ ਜਾਂਦਾ। ਪਰ ਅੱਜ ਹੁਣ ਜਿਹੜੀ ਇਹ ਮੀਟਿੰਗ ਚੱਲ ਰਹੀ ਸੀ ਕਿ ਅੱਗੇ ਕੀ ਰੂਪਰੇਖਾ ਰਹੇਗੀ, ਉਸ ਸਭ ਦੇ ਵਿਚਾਲੇ ਅਚਾਨਕ ਕੁਝ ਹੋਇਆ ਕਿ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਤੇ ravneet bittu ਦੇ ਵਿਚਕਾਰ ਤਿੱਖੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਉੱਥੋਂ ਮਾਈਕ ਸਿੱਟ ਕੇ ਮੀਟਿੰਗ 'ਚ ਉੱਠ ਕੇ ਚਲੇ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਹੋਇਆ, ਕੀ ਵਜ੍ਹਾ ਸੀ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਗਰਾਊਂਡ ਜ਼ੀਰੋ ਦੇ ਉੱਪਰ ਸਾਡੇ ਰਿਪੋਰਟਰ ਮੌਜੂਦ ਨੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਰਣਨੀਤੀ ਤਿਆਰ ਕੀਤੀ ਜਾਣੀ ਸੀ, ਅੱਜ ਪਲੈਨਿੰਗ ਕਰ ਰਹੇ ਸੀ ਕਿ ਜਦੋਂ ਐਫ ਆਈ ਆਰ ਦੇ ਵਿੱਚ ਨਾਮ ਦਰਜ ਹੋਇਆ, ਪਰਚਾ ਪੈ ਗਿਆ, ਅੱਗੇ ਕੀ ਰਣਨੀਤੀ ਰਹੇਗੀ, ਇਸ ਤਰੀਕੇ ਦੇ ਨਾਲ ਇਸ ਪੂਰੇ ਕੇਸ ਨੂੰ ਟੈਕਲ ਕਰਨਾ, ਕਿਉਂਕਿ ਲੁਧਿਆਣਾ ਵਾਸੀਆਂ ਦੇ ਆ ਰਹੀਆਂ ਦਿੱਕਤਾਂ ਨੂੰ ਲੈ ਕੇ ravneet bittu ਦਾ ਕਹਿਣਾ ਸੀ ਕਿ ਗੰਦਗੀ ਦੇ ਢੇਰਾਂ ਕਰਕੇ, ਗੰਦਗੀ ਫੈਲਣ ਕਰਕੇ ਬੜੀ ਦਿੱਕਤ ਆ ਰਹੀ, ਜਿਸ ਦੇ ਕਰਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ। ਔਰ ਆਲਮ ਇਹ ਹੋਇਆ ਸੀ ਕਿ ਛੱਬੀ ਫਰਵਰੀ ਨੂੰ ਜਦੋਂ ਪ੍ਰਦਰਸ਼ਨ ਹੋਇਆ ਸੀ ਨਿਗਮ ਦਫ਼ਤਰ ਦੇ ਬਾਹਰ, ਉਸ ਦਿਨ ਜਿੰਦਰਾ ਤੱਕ ਜੜ ਦਿੱਤਾ ਗਿਆ ਸੀ ਔਰ ਬਾਅਦ ਦੇ ਵਿੱਚ ਕਟਰ ਚੱਲੇ ਸੀ, ਕਟਰ ਦੇ ਨਾਲ ਉਸ ਜਿੰਦਰੇ ਨੂੰ ਤੋੜਿਆ ਗਿਆ ਸੀ, ਕਾਫੀ ਹੱਲਾ ਗੁੱਲਾ ਹੋਇਆ ਸੀ। ਔਰ ਠੀਕ ਤਿੰਨ ਦਿਨ ਬਾਅਦ ਯਾਨੀ ਕਿ ਕੱਲ ਬੀਤੀ ਕੱਲ ਉਨੱਤੀ ਫਰਵਰੀ ਨੂੰ ਬਾਈ ਨੇਮ MP Ravneet Bittu, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਔਰ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸੰਜੇ ਤਲਵਾੜ ਤੇ ਸਾਬਕਾ ਡਿਪਟੀ ਜਿਹੜੇ ਮੇਅਰ ਨੇ ਲੁਧਿਆਣਾ ਦੇ, ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀ ਤੇ ਕਈ ਅਣਪਛਾਤੇ ਲੋਕਾਂ ਦੇ ਵਿਰੁੱਧ ਜਿਹੜਾ ਪਰਚੇ ਦੇ ਵਿੱਚ ਨਾਮ ਪਾਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਅਗਲੀ ਪਲੈਨਿੰਗ ਦੀ ਗੱਲਬਾਤ ਚੱਲ ਰਹੀ ਸੀ। ਔਰ ਮੌਕੇ ਤੇ ਮੌਜੂਦ ਸਾਡੇ ਸਹਿਯੋਗੀ ਸੰਦੀਪ। ਸੰਦੀਪ, ਕੀ ਪੂਰਾ ਮਾਮਲਾ ਸੀ, ਜਿਹੜੀ ਬਹਿਸ ਹੋਈ ਸੀ ਉਹ ਕਿਉਂ ਹੋਈ ਤੇ ਕਿਉਂ ਆਸ਼ੂ ਮੀਟਿੰਗ 'ਚ ਉੱਠ ਕੇ ਚਲੇ ਗਏ?
ਜੀ ਬਿਲਕੁਲ, ਦੱਸ ਦਈਏ ਪੁੱਲਰ ਜੀ, ਇਹ ਜਿਹੜਾ ਅੱਜ ਜਿਹੜੀ ਵਿਸ਼ੇਸ਼ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਸੀ, ਹੋਟਲ ਫਰੈਂਡ ਏਜੰਸੀ ਬਿਲਕੁਲ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਬਿਲਕੁਲ ਸਾਹਮਣੇ ਹੋਟਲ ਹੈ, ਜਿੱਥੇ ਮੈਂਬਰ ਪਾਰਲੀਮੈਂਟ ravneet singh bittu, ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ, ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਤੇ ਹੋਰ ਜਿਹੜੇ ਸਮੂਹ ਲੀਡਰਸ਼ਿਪ ਸੀ ਅੱਜ ਇੱਥੇ ਇਕੱਠੇ ਹੋਏ ਸੀ, ਤਾਂ ਕਿ ਜਿਹੜੇ ਚਾਰ ਬੰਦਿਆਂ ਦੇ ਬਾਈ ਨੇਮ ਜਿਹੜਾ ਪਰਚਾ ਪਿਆ ਸੀ, ਉਸ ਤੋਂ ਇਲਾਵਾ ਜਿਹੜੇ ਹੋਰ ਪੰਜਾਹ ਅਣਪਛਾਤੇ ਲੋਕਾਂ ਦੇ ਪਰਚਾ ਪਿਆ ਸੀ, ਉਹ ਚਾਹੁੰਦੇ ਸੀ, ਕਾਂਗਰਸ ਚਾਹੁੰਦੇ ਸੀ ਵੀ ਸਾਡੇ ਸਾਰੇ ਵਰਕਰਾਂ ਦੇ ਪਰਚਾ ਪਵੇ, ਅਸੀਂ ਬਾਏ ਨੇਮ ਚਾਹੁੰਦੇ ਹਾਂ ਤੇ ਹਰ ਕਾਂਗਰਸੀ ਅਸੀਂ ਆਪਣੇ ਉੱਤੇ ਪਰਚਾ ਪਾਉਣ ਨੂੰ ਤਿਆਰ। ਤੇ ਉਸ ਵੇਲੇ ਆ ਜਿਹੜੀ ਆ ਜਿਹੜੀ ਵਿਸ਼ੇਸ਼ ਤੇ ਮੀਟਿੰਗ ਹੋਟਲ 'ਚ ਰੱਖੀ ਗਈ ਸੀ, ਤਾਂ ਤਮਾਮ ਲੀਡਰਸ਼ਿਪ ਇੱਥੇ ਮੌਜੂਦ ਸੀ। ਤਾਂ ਤਾਂ ਦੱਸਦੀ ਕਿ ਇਸ ਵੇਲੇ ਅੱਜ ਜਿਹੜਾ ਉਸ ਵੇਲੇ ਨਵਾਂ ਮੋੜ ਆਇਆ, ਜਦੋਂ ਭਾਰਤ ਭੂਸ਼ਣ ਆਸ਼ੂ ਉਸ ਟਾਈਮ ਤਲਖੀ ਦੇ ਵਿੱਚ ਆ ਗਏ ਤੇ ਕਿਉਂਕਿ ਜਿਹੜਾ ਮੈਂਬਰ ਪਾਰਲੀਮੈਂਟ ਦੇ ਜਿਹੜਾ ਉੱਥੇ ਕੈਮਰਾ ਲੱਗਾ ਸੀ, ਸੋਸ਼ਲ ਮੀਡੀਆ ਤੇ ਆਪਣੀ ਪੋਸਟਾਂ ਪਾਉਂਦੇ ਦਾ, ਬਾਰ-ਬਾਰ ਮਨਾ ਕਰਨ ਦੇ ਉੱਪਰ ਉਹਨਾਂ ਦੇ ਕੈਮਰਾਮੈਨ ਨੇ ਉੱਥੋਂ ਕੈਮਰਾ ਨਹੀਂ ਚੱਕਿਆ ਤੇ ਬਾਰ-ਬਾਰ ਉੱਥੇ ਪੋਸਟਾਂ ਪਾਉਂਦੇ ਰਹੇ।
ਹੂੰ
ਤਾਂ ਕਿਤੇ ਕਿਤੇ ਇਸ ਗੱਲ ਨੂੰ ਲੈ ਕੇ ਭਾਰਤ ਭੂਸ਼ਣ ਨੇ ਵਿੱਚੋਂ ਮਾਈਕ ਪਕੜ ਕੇ ਸ਼ਰੇਆਮ ਸਟੇਜ ਦੇ ਉੱਪਰ ਮੈਂਬਰ ਪਾਰਲੀਮੈਂਟ ਨੂੰ ਇਸ ਗੱਲ ਦੀ ਜਿਹੜੀ ਨਾਰਾਜ਼ਗੀ ਪ੍ਰਗਟ ਕੀਤੀ, ਤਾਂ ਸ਼ਰੇਆਮ ਉਸ ਕਿਸੇ ਇੱਕ ਨਿੱਜੀ ਚੈਨਲ ਦੇ ਉੱਪਰ ਇਸ ਅੰਦਰ ਦੀ ਵੀਡੀਓ ਨੂੰ ਵਾਇਰਲ ਕਰਨ ਦੇ ਉੱਪਰ ਵੀ ਕਾਫੀ ਨਾਰਾਜ਼ਗੀ ਜਤਾਈ ਹੈ। ਤਾਂ ਉਸ ਤੋਂ ਬਾਅਦ ਜਦੋਂ ਨਾਰਾਜ਼ਗੀ ਜਤਾਈ ਤੇ ਕਾਫੀ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਭਾਰਤ ਭੂਸ਼ਣ ਆਸ਼ੂ ਬਿਲਕੁਲ ਆਪਣੇ ਗੁੱਸੇ ਜਾ ਕੇ ਉਸ ਮੀਟਿੰਗ ਚੋਂ ਬਾਹਰ ਨਿਕਲ ਗਏ ਤੇ ਕਿਸੇ ਨਾ ਮੈਂਬਰ ਪਾਰਲੀਮੈਂਟ ravneet singh bittu, ਨਾ ਹੀ ਕਿਸੇ ਉੱਚ ਜਿਹੜੀ ਸਮੂਹ ਲੀਡਰਸ਼ਿਪ ਸੀ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਸਿਵਾਏ ਦੋ ਚਾਰ ਜਿਹੜੇ ਕੌਂਸਲਰ ਸੀ ਉਹਨਾਂ ਨੇ ਰੋਕਣ ਦੀ ਆਵਾਜ਼ ਮਾਰੀ ਹੈ। ਲੇਕਿਨ ਭਾਰਤ ਭੂਸ਼ਣ ਆਸ਼ੂ ਆਪਣੇ ਉਸੇ ਨਾਰਾਜ਼ਗੀ ਵਿੱਚ ਉਸ ਹੋਟਲ ਦੇ ਵਿੱਚੋਂ ਦੌੜ ਕੇ ਆਪਣੀ ਕਾਰ 'ਚ, ਪ੍ਰਾਈਵੇਟ ਕਾਰ 'ਚ ਬਹਿ ਕੇ ਆਪਣੇ ਘਰ ਵਾਪਸ ਪਰਤੇ। ਕਿਤੇ ਨਾ ਕਿਤੇ
ਸੰਦੀਪ ਸੰਦੀਪ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸੋਸ਼ਲ ਮੀਡੀਆ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਜਿਹੜੇ MP Ravneet Bittu ਦੀ ਸੋਸ਼ਲ ਮੀਡੀਆ ਟੀਮ ਹੈਂਡਲ ਕਰਦੀ ਆ, ਉਸ ਦੇ ਮੈਂਬਰਾਂ ਦੇ ਵੱਲੋਂ ਜਿਹੜੀਆਂ ਅੰਦਰਲੀਆਂ ਵੀਡੀਓਜ਼ ਜਾਂ ਫੋਟੋ ਸੀਗੀਆਂ ਉਹ ਖਿੱਚੇ ਜਾ ਰਹੇ ਸੀ, ਉਸ ਦੇ ਉੱਪਰ ਇਤਰਾਜ਼ ਜਤਾਇਆ ਸੀ ਭਾਰਤ ਭੂਸ਼ਣ ਆਸ਼ੂ ਨੇ।
ਜੀ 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 ਬਿਲਕੁਲ। ਜਾਂਦਾ ਸੀ ਕਿ ਉਹ ਵਰਕਰ ਬਾਰ-ਬਾਰ ਅੱਗੇ ਆ ਰਹੇ ਸੀ ਤਾਂ ਫੋਟੋਆਂ ਖਿਚਾ ਰਹੇ ਸੀ ਤੇ ਬਾਰ-ਬਾਰ ਆਸ਼ੂ ਨੇ ਪਹਿਲਾਂ ਵੀ ਦੋ ਵਾਰੀ ਇਸ ਮੀਟਿੰਗ ਵਿੱਚ ਨੌਕਰਾ ਵੀ ਫੋਟੋਆਂ ਨਾ ਖਿਚਾਓ, ਇਹ ਸਾਡੀ ਇੱਕ ਬਹੁਤ ਅਹਿਮ ਮੀਟਿੰਗ ਹੈਗੀ ਆ, ਤਾਂ ਅਸੀਂ ਆਪਣੇ ਕਾਂਗਰਸੀ ਆਪ ਇਕੱਠੇ ਹੋਈਏ, ਇਕਜੁੱਟ ਹੋਈਏ ਤਾਂ ਕਿ ਆਪਾਂ ਗ੍ਰਿਫਤਾਰੀ ਦਈਏ, ਤੇ ਲੇਕਿਨ ਇਹ ਫੋਟੋਆਂ ਦਾ ਸੈਸ਼ਨ ਨਹੀਂ ਹੈ। ਲੇਕਿਨ ਉਸ ਦੇ ਬਾਵਜੂਦ ਵੀ ਉੱਥੇ ਫੋਟੋਆਂ ਦਾ ਦੌਰ ਚੱਲਦਾ ਰਿਹਾ ਤੇ ਬਾਰ-ਬਾਰ ਆਸ਼ੂ ਦੇ ਮਨਾ ਕਰਨ ਤੋਂ ਬਾਅਦ ਅਖੀਰ ਦੇ ਵਿੱਚ ਜਦੋਂ ਗੁੱਸਾ ਪਾਰਾ ਵੱਧ ਗਿਆ ਤਾਂ ਆਸ਼ੂ ਨੇ ਇੱਕਦਮ ਉੱਥੋਂ ਮਾਈਕ ਪਕੜਿਆ ਤੇ ਬਿਲਕੁਲ ਤਲਖੀ ਭਰੀ।
ਤੁਸੀਂ ਜ਼ਿਕਰ ਕੀਤਾ, ਅਕਸਰ ਦੇਖਦੇ ਹਾਂ ਦੋਸਤੀ ਜਗ ਜ਼ਾਹਿਰ ਹੈ ਲੁਧਿਆਣਾ ਦੇ MP Ravneet Bittu ਅਤੇ ਭਾਰਤ ਭੂਸ਼ਣ ਆਸ਼ੂ ਦੀ, ਕਈ ਵਾਰ ਇਹਨਾਂ ਨੂੰ ਬਾਈਕ ਦੇ ਉੱਪਰ ਗੱਡੀ ਦੇ ਵਿੱਚ ਇਕੱਠਿਆਂ ਦੇਖਿਆ ਗਿਆ, ਬਹੁਤ ਕਰੀਬੀ ਦੋਸਤ ਨੇ।
ਜੀ
ਜਦੋਂ ਇਹ ਪੂਰਾ ਵਾਕਿਆ ਹੋਇਆ ਤਾਂ ਕੀ ਉਸ ਤੋਂ ਬਾਅਦ ravneet bittu ਨੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਜੀ ਬਿਲਕੁਲ।
ਕੀ ravneet bittu ਨੇ ਭਾਰਤ ਭੂਸ਼ਣ ਆਸ਼ੂ ਨੂੰ ਆਵਾਜ਼ ਨਹੀਂ ਮਾਰੀ?
ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਮਾਰੀ, ਬਿਲਕੁਲ ਉਹ ਤਾਂ ਹੱਕੇ ਬੱਕੇ ਰਹਿ ਗਏ। ਅਫਸਰ ravneet singh bittu ਦਾ ਜਿਹੜਾ ਸ਼ਕਲ ਦੇਖਣੇ ਲਾਇਕ ਸੀ, ਉਹਨਾਂ ਦੱਸਦੀ ਕਿ ਅੰਦਰ ਜਿਹੜੀ ਮੀਡੀਆ ਦੀ ਐਂਟਰੀ ਬੰਦ ਸੀ ਔਰ ਮੋਬਾਈਲ ਚਲਾਉਣ ਤੋਂ ਵੀ ਉਸਤੇ ਮਨਾ ਕੀਤਾ ਸੀ, ਤਾਂ ਕਿਤੇ ਨਾ ਕਿਤੇ ਫਿਰ ਵੀ ਇੱਕ ਦੋ ਵੀਡੀਓ ਵੀਡੀਓ ਬਣੀਆਂ ਜਾਂਦੀਆਂ ਰਹੀਆਂ ਤੇ ਬਣ ਗਈਆਂ, ਮਿਲ ਗਈਆਂ, ਸਾਹਮਣੇ ਵਾਇਰਲ ਹੋਈਆਂ, ਲੇਕਿਨ ਬਿੱਟੂ ਨੇ ਜਾਂ ਕਿਸੇ ਹੋਰ ਵੀ ਮੈਂਬਰ ਨੇ ਉਹਨਾਂ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਆਵਾਜ਼ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹ ਇਸ ਟਾਈਮ ਇੰਨੇ ਗੁੱਸੇ ਵਿੱਚ ਸੀ ਵੀ ਉਹ ਕਿਸੇ ਨੇ ਵੀ ਮੈਂਬਰ ਪਾਰਲੀਮੈਂਟ ਇਲਾਵਾ ਡਾਬਰ ਸਾਹਿਬ ਬੈਠੇ ਸੀ, ਡਾਬਰ ਸੀ, ਹੋਰ ਵੀ ਬੰਦੇ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਕਿਤੇ ਨਾ ਕਿਤੇ ਇਸ ਟਾਈਮ ਕਾਂਗਰਸ ਦੇ ਵਿੱਚ ਵੀ ਕੁਛ ਨਾ ਕੁਛ ਆਪਸ ਦੇ ਮਤਭੇਦ ਦੀ ਜਿਹੜੀ ਸਾਹਮਣੇ ਨਜ਼ਰ ਆ ਰਹੀ।
ਬਿਲਕੁਲ ਮਤਭੇਦ ਸਾਹਮਣੇ ਆ ਰਹੇ। ਲੁਧਿਆਣਾ ਦੇ ਵਿੱਚ ਕਹਿ ਸਕਦੇ ਕਾਂਗਰਸ ਹੁਣ ਧੜਿਆਂ ਵਿੱਚ ਵੰਡਦੀ ਨਜ਼ਰ ਆ ਰਹੀ ਹੈ। ਸੰਦੀਪ, ਔਰ ਦੂਸਰੇ ਇੱਕ ਮੈਂ ਸਵਾਲ ਤੁਹਾਨੂੰ ਹੋਰ ਕਰਨਾ ਸੀ ਕਿ ਜਿਹੜੀ ਅੱਜ ਮੀਟਿੰਗ ਰੱਖੀ ਗਈ ਸੀ, ਕਿਉਂਕਿ ਕੱਲ ਹੀ ਐਫ ਆਈ ਆਰ ਦਰਜ ਕੀਤੀ ਗਈ ਆ ਬਾਈ ਨੇਮ, ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਵੀ ਨਾਮ ਆ, ਮੌਜੂਦਾ MP Ravneet Bittu ਦਾ ਵੀ ਨਾਮ ਹੈ, ਸੰਜੇ ਤਲਵਾਰ ਦਾ ਵੀ ਨਾਮ ਆ ਔਰ ਸਾਬਕਾ ਡਿਪਟੀ ਮੇਅਰ ਦਾ ਵੀ ਨਾਮ ਆ ਔਰ ਹੋਰ ਕਈ ਅਣਪਛਾਤੇ ਲੋਕਾਂ ਦੇ ਵੀ ਨਾਮ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ, ਤਾਂ ਕੀ ਉਸ ਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਰਹੀ ਸੀ?
ਜੀ
ਕਿਸ ਸੰਬੰਧੀ ਮੀਟਿੰਗ ਬੁਲਾਈ ਗਈ ਸੀ?
ਬਿਲਕੁਲ, ਇਸੇ ਮਾਮਲੇ 'ਚ ਜਿਹੜੀ ਰਣਨੀਤੀ ਤਿਆਰ ਕੀਤੀ ਸੀ, ਜਿਹੜੇ ਐਫ ਆਈ ਦਰਜ ਹੋਈ ਸੀ ਔਰ ਉਸ ਤੋਂ ਇਲਾਵਾ ਜਿਹੜੇ ਪੰਜਾਹ ਬੰਦੇ ਸੀ ਅਣਪਛਾਤੇ ਸੀ, ਕਾਂਗਰਸੀ ਕਹਿੰਦੇ ਸੀ ਸਾਡੇ ਜਿੰਨੇ ਵੀ ਕਾਂਗਰਸ ਜ਼ਿਲ੍ਹਾ ਜ਼ਿਲ੍ਹਾ ਦੇ ਜਿੰਨੇ ਲੁਧਿਆਣਾ ਜ਼ਿਲ੍ਹਾ ਕਾਂਗਰਸ ਦੇ ਵਰਕਰ ਆ, ਉਹਨਾਂ ਦੇ ਉੱਪਰ ਬਾਏ ਨੇਮ ਆਪਣੇ ਆਪ ਉੱਪਰ ਐਫ ਆਈ ਦਰਜ ਕਰਨ, ਆਪਣੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਕਹਿਣ ਵੀ ਅਸੀਂ ਉਸ ਟਾਈਮ ਛੱਬੀ ਤਰੀਕ ਨੂੰ ਐਮ ਸੀ ਐਲ ਲੁਧਿਆਣਾ ਵਿੱਚ ਮੌਜੂਦ ਸੀ, ਅਸੀਂ ਖੁਦ ਤਾਲੇ ਤੋੜੇ, ਅਸੀਂ ਖੁਦ ਅਸੀਂ ਨਾਲ ਹੈਲਪ ਕੀਤੀ ਸੀ। ਤਾਂ ਕਿਤੇ ਨਾ ਕਿਤੇ ਕਾਂਗਰਸੀ ਆਗੂ ਵੀ ਇਸ ਗੱਲ ਨੂੰ ਸਹਿਮਤੀ ਜਤਾ ਰਹੇ ਸੀ, ਲੇਕਿਨ ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਤੋਂ ਮੈਂਬਰ ਪਾਰਲੀਮੈਂਟ, ਇੰਨੀ ਪੁਰਾਣੀ ਦੋਸਤੀ ਦਾ ਘਰਾਨਾ, ਜਿਹੜਾ ਘਰੇਲੂ ਰਿਸ਼ਤਾ ਆਪਸ ਦੇ ਵਿੱਚ ਅੱਜ ਕਿਤੇ ਨਾ ਕਿਤੇ ਮਤਭੇਦ ਦਾ ਜਾਂ ਮਾੜੀ ਮੋਟੀ ਤਲਖੀ ਸਾਹਮਣੇ ਨਜ਼ਰ ਜ਼ਰੂਰ ਸਾਹਮਣੇ ਆਈ ਹੈ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਦੀਪ। ਤਾਂ ਲੁਧਿਆਣਾ ਦੇ ਵਿੱਚ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਵਿੱਚ, ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਦਰਾਰ ਆਈ ਹੈ, ਮਤਭੇਦ ਹੋਏ ਨੇ, ਬਹਿਸ ਹੋਇਆ ਔਰ ਬਹਿਸ ਵੀ ਉਹਨਾਂ ਦੇ ਵਿੱਚ ਹੋਇਆ ਜਿਨ੍ਹਾਂ ਨੂੰ ਆਪਾਂ ਲੰਗੋਟੀਏ ਯਾਰ ਕਹਿ ਸਕਦੇ ਹਾਂ। ਮੈਂ ਗੱਲ ਕਰ ਰਿਹਾ MP Ravneet Bittu ਦੀ ਔਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ, ਜੋ ਕਿ ਲੁਧਿਆਣੇ ਤੋਂ ਹੀ ਐਮਪੀ ਨੇ ਔਰ ਲੁਧਿਆਣੇ ਤੋਂ ਹੀ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਨੇ। ਲਗਾਤਾਰ ਅਕਸਰ ਆਪਾਂ ਦੇਖਦੇ ਹਾਂ ਕਿ ਦੋਵੇਂ ਇਕੱਠੇ ਹੀ ਘੁੰਮਦੇ ਨੇ, ਇਕੱਠੇ ਬੈਠਦੇ ਨੇ, ਖਾਂਦੇ ਪੀਂਦੇ ਨੇ, ਪਰ ਅੱਜ ਅਚਾਨਕ ਅਜਿਹਾ ਹੋਇਆ ਕਿ ਮੀਟਿੰਗ ਸੱਦੀ ਗਈ ਸੀ, ਮੀਟਿੰਗ ਦੇ ਵਿੱਚ ਅੱਗੇ ਪਲੈਨਿੰਗ ਕਰਨੀ ਸੀ, ਡਿਸੀਜਨ ਲੈਣਾ ਸੀ ਕਿ ਅੱਗੇ ਰੂਪਰੇਖਾ ਕੀ ਹੋਵੇ, ਕਿਉਂਕਿ ਕੱਲ ਐਫ ਆਈ ਆਰ ਹੋਈ ਆ, ਬਾਈ ਨੇਮ ਜਿਹੜਾ ਹੈ ਉਹ ਪਰਚਾ ਹੋਇਆ, ਤਾਂ ਦੇਖਣਾ ਹੋਵੇਗਾ ਕਿ ਅੱਗੇ ਹੁਣ ਕੀ ਕਰਨਾ। ਤਾਂ ਅਜਿਹੇ ਦੇ ਵਿੱਚ ਜਿਸ ਹੋਟਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਉਸ ਹੋਟਲ ਦੇ ਵਿੱਚ ਮੀਡੀਆ ਦੀ ਐਂਟਰੀ ਨਹੀਂ ਸੀ ਔਰ ਕਿਸੇ ਨੂੰ ਵੀ ਮੋਬਾਈਲ ਫੋਨ ਯੂਜ਼ ਕਰਨ ਦੀ ਐਂਟਰੀ ਨਹੀਂ ਸੀ। ਬਾਵਜੂਦ ਇਸ ਦੇ ਜਿਹੜੀ MP Ravneet Bittu ਦੀ ਸੋਸ਼ਲ ਮੀਡੀਆ ਦੀ ਟੀਮ ਸੀ, ਉਸ ਦੇ ਵੱਲੋਂ ਜਿਹੜੀ ਆ ਕੁਝ ਵੀਡੀਓਜ਼ ਉੱਥੇ ਕੈਪਚਰ ਕੀਤੀਆਂ ਜਾਂਦੀਆਂ ਨੇ, ਫੋਟੋ ਕਲਿੱਕ ਕੀਤੀਆਂ ਨੇ, ਜੋ ਕਿ ਬਾਅਦ ਕਿਸੇ ਲੋਕਲ ਉੱਥੋਂ ਦੇ ਚੈਨਲ ਦੇ ਉੱਪਰ ਜੋ ਸਾਡੇ ਰਿਪੋਰਟਰ ਨੇ ਜਾਣਕਾਰੀ ਦਿੱਤੀ ਉਸ ਨੂੰ ਉੱਥੇ ਵਾਇਰਲ ਕਰ ਦਿੱਤਾ ਗਿਆ, ਜਿਸ ਦਾ ਸਖਤ ਇਤਰਾਜ਼ ਭਾਰਤ ਭੂਸ਼ਣ ਆਸ਼ੂ ਨੇ ਜਤਾਇਆ ਔਰ ਵਾਰ-ਵਾਰ ਰੋਕਣ ਤੇ ਵੀ ਜਦੋਂ ਉਹ ਜਿਹੜੀ ਸੋਸ਼ਲ ਮੀਡੀਆ ਟੀਮ ਸੀ ਉਹ ਨਹੀਂ ਰੁਕੀ, ਉਸ ਤੋਂ ਬਾਅਦ ਆਸ਼ੂ ਉੱਥੋਂ ਜਿਹੜਾ ਸਟੇਜ ਤੋਂ ਉੱਠ ਕੇ ਗੁੱਸੇ ਭਰੇ ਲਹਿਜੇ ਦੇ ਨਾਲ ਉੱਠ ਕੇ ਚਲੇ ਗਏ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਦੋ ਕੌਂਸਲਰ ਤੋਂ ਬਿਨਾਂ ਹੋਰ ਕਿਸੇ ਨੇ ਵੀ ਆਵਾਜ਼ ਨਹੀਂ ਮਾਰੀ ਔਰ ਖੁਦ ravneet singh bittu ਇਹ ਸਭ ਕੁਝ ਦੇਖ ਕੇ ਹੱਕੇ ਬੱਕੇ ਰਹਿ ਗਏ। ਤਾਂ ਕਹਿ ਸਕਦੇ ਹਾਂ ਕਿ ਆਪਾਂ ਕਿ ਇਸ ਵੇਲੇ ਜਿਹੜੀ ਸਥਿਤੀ ਹੈ ਲੁਧਿਆਣਾ ਦੇ ਵਿੱਚ, ਲੁਧਿਆਣਾ ਕਾਂਗਰਸ ਲੀਡਰਾਂ ਦੀ ਕਹਿ ਦਈਏ ਤਾਂ ਉਹ ਆਪਸ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ, ਇੱਕ ਮੰਚ ਦੇ ਉੱਪਰ, ਇੱਕ ਲਾਈਨ ਦੇ ਉੱਪਰ, ਇੱਕ ਬਿਆਨ ਦੇ ਉੱਪਰ ਨਜ਼ਰ ਨਹੀਂ ਆ ਰਹੇ ਔਰ ਜਿਹੜੀ ਇਹ ਤਕਰਾਰ ਵਧੀ ਇਹ ਤਲਖੀ ਵਧੀ ਆ, ਹੁਣ ਅੱਗੇ ਕੀ ਰੂਪ ਧਾਰਨ ਕਰਦੀ ਹੈ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।